ਜਿਹੜੇ ਟ੍ਰੋਲ ਕਰਦੇ ਆ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ, ਉਹ ਇਸੇ ਕੰਮ ਤੇ ਲੱਗੇ ਰਹਿਣ। ਹੋਰ ਉਹਨਾਂ ਕੋਲ ਕੰਮ ਹੈ ਨਹੀਂ, ਨਾ ਉਹਨਾਂ ਨੇ ਕੋਈ ਕੰਮ ਕਰਨਾ, ਉਹ ਲੱਗੇ ਰਹਿਣ ਇਸ ਕੰਮ ਤੇ ਜੀ। ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਦੇਖੋ, ਹਾਥੀ ਆਪਣੀ ਚਾਲੇ ਚੱਲਦਾ ਰਹਿੰਦਾ। ਜਿਨ੍ਹਾਂ ਨੂੰ ਮਹਾਰਾਜ ਨੇ ਗੰਦੀ ਜ਼ੁਬਾਨ ਦਿੱਤੀ ਆ, ਉਹ ਉਹਨਾਂ ਦੇ ਮੂੰਹੋਂ ਫੁੱਲ ਤੇ ਕਿਰਦੇ ਨਹੀਂ। ਇਸ ਕਰਕੇ ਅਸੀਂ ਇਹ ਸਕੂਲ ਜਿਹੜਾ ਸਾਫ਼ ਕਰਨ ਆਏ ਸੀਗੇ ਕਿ ਸਕੂਲ ਜਿਹੜਾ ਸਾਫ਼ ਕਰ ਦਿੱਤਾ ਜਾਵੇ। ਕੱਲ ਬੱਚੇ ਸਾਡੇ ਪਾਸ ਆਉਣਗੇ। ਅਸੀਂ ਮਤਲਬ ਜਿਹੜਾ ਮੰਗਲਵਾਰ ਸਕੂਲ ਖੁੱਲ੍ਹਦੇ ਹਾਂ ਤੇ ਮੇਰੀ ਕੋਸ਼ਿਸ਼ ਆ ਕਿ ਮੰਗਲਵਾਰ ਅਜਨਾਲੇ ਦੇ ਜ਼ਿਆਦਾਤਰ ਸਕੂਲ ਖੁੱਲ੍ਹ ਜਾਣ। ਇਹ ਜਿਹੜਾ ਸਕੂਲ ਭੱਖੇ ਦਾ, ਜਿੱਥੇ ਆਪਾਂ ਖੜੇ ਹਾਂ, ਜਿਹਦੀ ਸਫਾਈ ਕਰ ਰਹੇ ਹਾਂ, ਸਾਡੇ ਅਜਨਾਲੇ ਦੇ ਵਿੱਚ ਗਊਸ਼ਾਲਾ ਹੈ। ਸਾਡੀ ਗਊਸ਼ਾਲਾ ਦੇ ਵਿੱਚ ਕਰੀਬ ਡੇਢ ਸੌ ਤੋਂ ਵੱਧ ਗਾਈਆਂ ਸੀਗੀਆਂ ਤੇ ਜਦੋਂ ਹੜ੍ਹ ਆਇਆ ਅਠਾਈ ਉਨੱਤੀ ਤਰੀਕ ਨੂੰ, ਗਊਸ਼ਾਲਾ ਦੇ ਵਿੱਚ ਪਾਣੀ ਆ ਗਿਆ ਸੀਗਾ ਤੇ ਅਸੀਂ ਉੱਥੋਂ ਗਾਈਆਂ ਨੂੰ ਕੱਢ ਕੇ ਸੇਫ ਜਗ੍ਹਾ ਤੇ ਇੱਥੇ ਲੈ ਆਂਦਾ ਸੀਗਾ। ਉਹ ਕਰੀਬ ਪੰਦਰਾਂ ਵੀਹ ਦਿਨ ਇੱਥੇ ਰਹੀਆਂ। ਇੱਥੇ ਗੋਹਾ ਸੀਗਾ, ਤੂੜੀ ਤਾੜੀ ਜੋ ਕੁਝ ਉਹਨਾਂ ਨੂੰ ਪਾਉਂਦੇ ਰਹੇ ਆ, ਕਿਉਂਕਿ ਸਕੂਲ ਦੀ ਜਗ੍ਹਾ ਕੱਲ ਸਕੂਲ ਖੁੱਲ੍ਹਣਾ, ਇਸ ਕਰਕੇ ਹੀ ਇਹ ਸਕੂਲ ਜਿਹੜਾ ਸਾਫ਼ ਕਰਨ ਆਏ ਸੀਗੇ ਕਿ ਸਕੂਲ ਜਿਹੜਾ ਸਾਫ਼ ਕਰ ਦਿੱਤਾ ਜਾਵੇ। ਕੱਲ ਬੱਚੇ ਸਾਡੇ ਪਾਸ ਆਉਣਗੇ ਤੇ ਉਹਨਾਂ ਨੂੰ ਵਧੀਆ ਲੱਗੂਗਾ।
ਪਰ ਸਰ, ਡੇ ਵਨ ਤੋਂ ਤੁਸੀਂ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ, ਪਰ ਕੋਈ ਲੋਕ ਟ੍ਰੋਲ ਵੀ ਕਰਦੇ ਆ ਸੋਸ਼ਲ ਮੀਡੀਆ ਤੇ।
ਜਿਹੜੇ ਟ੍ਰੋਲ ਕਰਦੇ ਆ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਉਹ ਇਸੇ ਕੰਮ ਤੇ ਲੱਗੇ ਰਹਿਣ। ਹੋਰ ਉਹਨਾਂ ਕੋਲ ਕੰਮ ਹੈ ਨਹੀਂ, ਨਾ ਉਹਨਾਂ ਨੇ ਕੋਈ ਕੰਮ ਕਰਨਾ, ਉਹ ਲੱਗੇ ਰਹਿਣ ਇਸ ਕੰਮ ਤੇ ਜੀ। ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਦੇਖੋ, ਹਾਥੀ ਆਪਣੀ ਚਾਲੇ ਚੱਲਦਾ ਰਹਿੰਦਾ, ਅਸੀਂ ਤਾਂ ਆਪਣੀ ਮਸਤ ਚਾਲੇ ਚੱਲਦੇ ਹਾਂ ਔਰ ਆਪਣੀ ਚਾਲੇ ਚੱਲਦੇ ਰਹਾਂਗੇ। ਨਾ ਕਦੀ ਮੈਂ ਦੇਖਿਆ ਜੇ, ਨਾ ਮੈਂ ਕਦੀ ਕਿਸੇ ਦੇ ਕਮੈਂਟ ਕੀਤੇ ਜੇ, ਨਾ ਮੈਂ ਕਦੀ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ, ਨਾ ਕਦੀ ਮੈਂ ਕਦੀ ਵੀ ਮਤਲਬ ਮੇਰੇ ਪੇਜ ਦੇ ਉੱਤੇ ਤੁਸੀਂ ਵੇਖੋਗੇ ਕਦੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਬਸ ਮੈਂ ਆਪਣੀ ਐਕਟੀਵਿਟੀ ਜਿਹੜੀ ਉੱਤੇ ਪਾਉਣਾ। ਇਸ ਕਰਕੇ ਜਿਹੜੇ ਬੰਦੇ ਦਾ ਇਹ ਮਨ ਖੁਸ਼ ਹੁੰਦਾ, ਉਹ ਕਰ ਲੈਣ, ਕੀ ਇੱਥੇ ਕੀ ਫਰਕ ਪੈਂਦਾ ਕੋਈ ਆਪਾਂ ਨੂੰ।
ਕੁਝ ਲੋਕ ਗੰਦੀਆਂ ਗਾਲਾਂ ਵੀ ਵਿੱਚ ਕਰਦੇ ਆ, ਖੁਦ ਨੂੰ ਦੇਖ ਕੇ ਹਾਸਾ ਵੀ ਆਉਂਦਾ।
ਔਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਹਾਰਾਜ ਨੇ ਗੰਦੀ ਜ਼ੁਬਾਨ ਦਿੱਤੀ ਆ, ਉਹ ਉਹਨਾਂ ਦੇ ਮੂੰਹੋਂ ਫੁੱਲ ਤੇ ਕਿਰਦੇ ਨਹੀਂ। ਉਹਨਾਂ ਦੀ ਡਿਊਟੀ ਲੱਗੀ ਆ ਵੀ ਤੁਸੀਂ ਗੰਦ ਬੋਲਣਾ ਜਾ ਕੇ। ਉਹ ਕਈ ਨਾ ਕਿ ਗੰਦ ਵੀ ਬੋਲਣ ਵਾਲੇ ਹੈਗੇ, ਕਈ ਲੀਡਰ ਵੀ ਨੇ, ਕਈ ਦੂਜੇ ਵੀ ਆ, ਉਹ ਬੋਲਦੇ ਰਹਿੰਦੇ ਗੰਦ। ਚਲੋ ਉਹ ਵੇਖ ਕੇ ਵੈਸੇ ਹੱਸ ਪਈਦਾ ਵੀ ਕੰਮ ਤੇ ਇਹਨਾਂ ਕੋਲ ਹੈ ਨਹੀਂ, ਤੇ ਚਲੋ ਇਦਾਂ ਦੀਆਂ ਗੰਦੀਆਂ ਗਾਲਾਂ ਸਾਨੂੰ ਸਾਡੇ ਕੰਮ ਤੋਂ ਨਹੀਂ ਰੋਕ ਸਕਦੀਆਂ। ਟਰੋਲ ਟਰਾਲ ਤੇ ਕੁਛ ਵੀ ਨਹੀਂ। ਮੈਨੂੰ ਮੇਰੇ ਕੰਮ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਜੀ, ਜੋ ਮਰਜ਼ੀ ਕੋਈ ਕਹਿ ਦੇ। ਮੈਂ ਆਪਣਾ ਕੰਮ ਕਰਦਾ ਰਹਿੰਦਾ, ਇਮਾਨਦਾਰੀ ਨਾਲ ਆਪਣੇ ਕੰਮੇ ਲੱਗਾ ਰਹਿੰਦਾ। ਮੈਂ ਕਿਸੇ ਵੱਲ ਵੇਂਹਦਾ ਹੀ ਨਹੀਂ ਵੀ ਇਹ ਕੀ ਕਰਦੇ ਆ, ਕੀ ਨਹੀਂ ਕਰਦੇ। ਮੈਂ ਆਪਣੇ ਕੰਮ ਵੱਲ ਲੱਗਦਾ। ਉਹ ਤੁਸੀਂ ਦੇਖਿਆ ਕਿੰਨਾ ਲੋਕ ਪਿਆਰ ਕਰਦੇ ਆ। ਇਹ ਜੇ ਟਰੋਲ ਕਰਨ ਵਾਲੇ ਤਾਂ ਥੋੜੇ ਹੀ ਆ। ਕਿੰਨਾ ਦੇਖਿਆ ਤੁਸੀਂ, ਇੱਕ ਇਸ ਮਹੀਨੇ ਦੇ ਵਿੱਚ ਮੇਰੇ ਮਤਲਬ ਫੇਸਬੁੱਕ ਪੇਜ ਦੇ ਉੱਤੇ ਵੀਹ ਮਿਲੀਅਨ ਵਿਊ ਸੀਗੇ। ਮਤਲਬ ਇੰਨੀ ਦੁਨੀਆ ਮਤਲਬ ਪਿਆਰ ਕਰਦੀ ਆ। ਉਹ ਪੰਜ ਸੱਤ ਜੇ ਵਿੱਚ ਕੋਈ ਗਾਣਾ ਵਾਲੇ, ਗੰਦੀ ਜ਼ਬਾਨ ਵਾਲੇ ਆ ਗਏ ਤਾਂ ਕੋਈ ਨਹੀਂ, ਕੱਢ ਲੈਣ ਦੋ ਉਹਨਾਂ ਨੂੰ। ਅਸੀਂ ਕੀ ਕੋਈ ਮਾੜਾ ਕੰਮ ਥੋੜਾ ਕਰਦੇ ਆ? ਤੂੜੀ ਚੁੱਕਦੇ ਆ ਆ ਕੇ, ਆ ਗਾਈਆਂ ਦਾ ਗੰਦ ਚੁੱਕਦੇ, ਕੋਈ ਮਾੜਾ ਕੰਮ ਹੈ?
ਹੈਂ, ਕਈ ਪਤਾ ਕੀ ਕਹਿੰਦੇ ਆ, ਤੁਹਾਡੀ ਇਹ ਥੋੜੀ ਡਿਊਟੀ ਸੀ ਜੀ, ਹੋਰ ਡਿਊਟੀ ਕਿਹੜੀ ਆ? ਵੀ ਮੇਰੀ ਡਿਊਟੀ ਹੈ, ਮੈਂ ਏਸੀ ਕਮਰੇ 'ਚ ਬੈਠਾ ਤਾਂ ਮੈਂ ਆਇਆ ਤਾਂ ਮੇਰੇ ਵਰਕਰ ਆਏ ਸਾਰੇ ਆਮ ਆਦਮੀ ਪਾਰਟੀ ਦੇ, ਸਾਰਾ ਪਰਿਵਾਰਕ ਮੈਂਬਰ, ਬੇਟੀ ਵੀ ਨਾਲ ਆ।
ਪਰਿਵਾਰਕ ਮੈਂਬਰ ਵੀ ਨਾਲ ਸੀ।
ਜੇ ਮੈਂ ਆਇਆ ਤੇ ਵਰਕਰ ਵੀ ਆ ਗਏ। ਜੇ ਮੈਂ ਏਸੀ ਕਮਰੇ 'ਚ ਬੈਠਾ ਤੇ ਇਹਨਾਂ ਨੂੰ ਕੀ ਲੋੜ ਹੈ ਵਿਚਾਰਿਆਂ ਨੂੰ? ਮੈਂ ਨਹੀਂ ਏਸੀ ਕਮਰੇ। ਹੁਣ ਵੀ ਵੇਖੋ ਕਿੰਨੇ ਪ੍ਰੋਗਰਾਮ ਆ ਦਿਹਾੜੀ ਦੇ ਉੱਤੇ ਆਪਾਂ ਜਾਣਾ। ਸੋ ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਆ ਸਰ, ਆਪਾਂ ਨੂੰ ਕੰਮ ਦੇ ਨਾਲ ਆ, ਹੋਰ ਆਪਾਂ ਨੂੰ ਕੋਈ ਪਰਵਾਹ ਨਹੀਂ।
ਤੁਸੀਂ ਅਮਰੀਕਾ 'ਚ ਰਹੇ, ਅਮਰੀਕਾ ਛੱਡ ਕੇ ਵੀ ਆਏ, ਪਰਿਵਾਰ ਅਮਰੀਕਾ ਦੇ। ਐਚ ਵਨ ਬੀ ਜਿਹੜਾ ਵੀਜ਼ੇ ਦਾ ਬਹੁਤ ਜ਼ਿਆਦਾ ਫੀਸ ਵਧਾ ਦਿੱਤੀ, ਇੱਕ ਲੱਖ ਡਾਲਰ ਕਰ ਦਿੱਤੀ, ਕਿਵੇਂ ਦੇਖਦੇ ਜੋ ਟਰੰਪ ਸਰਕਾਰ ਦੇ ਫੈਸਲੇ?
ਨਹੀਂ ਜੀ, ਉਹ ਮੈਨੂੰ ਲੱਗਦਾ ਕਿ ਟਰੰਪ ਦੀ ਪਾਲਿਸੀ ਆ ਕਿ ਮਤਲਬ ਅੱਗੇ ਤੋਂ ਮਤਲਬ ਜਿਹੜੇ ਘੱਟ ਤੋਂ ਘੱਟ ਇਮੀਗ੍ਰੇਸ਼ਨ ਜਿਹੜੇ ਉਹ ਦੇਸ਼ 'ਚ ਜਾਣ, ਉਹ ਫੀਸਾਂ ਬਾਸਾਂ ਵਧਾ ਕੇ ਸਿੱਧਾ ਸਿੱਧੇ ਢੰਗ ਨਾਲ ਉਹਦੀ ਕੋਸ਼ਿਸ਼ ਇਹ ਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਲੋਕ ਜਿਹੜੇ ਉਹਨੂੰ ਹਟ ਜਾਣ। ਇੱਕ ਲੱਖ ਡਾਲਰ ਤੇ ਸਰ ਕਿੰਨੇ ਦੇਣੀ ਇੰਨੀ ਫੀਸ? ਕੋਈ ਦੇ ਸਕਦਾ? ਕੋਈ ਕੋਈ ਫੀਸ ਦੇ ਦਿੱਤੀ ਆ?
ਪਚਾਸੀ ਲੱਖ ਬੰਦਾ।
ਪਚਾਸੀ ਲੱਖ ਇੰਡੀਆ ਦਾ ਬੰਦਾ, ਕਿਹੜਾ ਬੰਦਾ ਵੀਜ਼ੇ ਲਈ ਇੰਨੀ ਫੀਸ ਦਊਗਾ?
ਪਹਿਲਾਂ ਲਗਭਗ ਦੇ
ਉਹਨਾਂ ਉਹਨਾਂ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਵੀ ਇਹ ਕਿਹਾ ਕਿ ਮੈਂ ਵੀ ਜਿਹੜੇ ਪ੍ਰਵਾਸੀ ਸੀ ਬਾਹਰ ਕੱਢਿਆ, ਤੁਸੀਂ ਵੀ ਜਿੰਨੇ ਪ੍ਰਵਾਸੀ ਬਾਹਰ।
ਜੇ ਜਾਂ ਬਾਹਰ ਕੱਢੋ। ਮਤਲਬ ਜਿਹੜਾ ਦੇਖੋ ਅਸੀਂ ਜਿੰਨੇ ਪਚਾਸੀ ਲੱਖ ਲਾਉਣਾ, ਪਚਾਸੀ ਲੱਖ ਦਾ ਇੱਥੇ ਜਿਹੜਾ ਮਰਜ਼ੀ ਕੰਮ ਹੋ ਸਕਦਾ।
ਆਪਣੇ ਦੇਸ਼ ਦੇ ਨੌਜਵਾਨਾਂ ਤੇ ਵੱਡਾ ਅਸਰ ਪਵੇਗਾ ਇਸ ਫੀਸ ਦੇ ਨਾਲ, ਕਿਉਂਕਿ I T ਦੇ ਨਾਲ ਜੁੜੇ ਨੌਜਵਾਨ।
ਅਹ ਨਹੀਂ ਜੀ, ਬਿਲਕੁਲ ਪਊਗਾ, ਹਾਂ ਪਊਗਾ ਪਊਗਾ ਬਿਲਕੁਲ। ਪੜ੍ਹੇ ਲਿਖੇ ਬੱਚਿਆਂ ਲਈ ਰਸਤਾ ਬੰਦ ਕਰਤਾ, ਇਹਨਾਂ ਦੇ ਪੈਸੇ ਆਏ ਨਹੀਂ ਸਾਡੇ ਬੰਦਿਆਂ ਕੋਲ। ਇਸ ਕਰਕੇ ਗਲਤ ਹੈ ਟਰੰਪ ਦੀ ਜਿਹੜੀ ਇਹ ਮਤਲਬ ਫੀਸ ਇੰਨੀ ਵਧਾਉਣੀ ਜਿਹੜੀ, ਉਹ ਬਹੁਤ ਗਲਤ ਹੈ।
ਇਹਨਾਂ ਦਾ ਪੈਸਾ ਵਾਪਸ ਹੀ ਲੈਣਾ ਚਾਹੀਦਾ।
ਲੈ ਲੈਣਾ ਚਾਹੀਦਾ ਬਿਲਕੁਲ, ਟਰੰਪ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਇਹ ਮਤਲਬ ਜਿਹੜਾ ਦੁਨੀਆ ਭਰ ਦੇ ਜਿਹੜੇ ਮਿਹਨਤੀ ਪੜ੍ਹੇ ਲਿਖੇ ਲੋਕ ਆ, ਜਿਹੜੇ ਐਚ ਵਨ ਵੀਜ਼ੇ ਦੇ ਰਾਹੀਂ ਜਾਂਦੇ ਸੀਗੇ, ਉਹਨਾਂ ਦੇ ਰਾਹ ਦੇ ਵਿੱਚ ਇੱਕ ਬੜੀ ਵੱਡੀ ਉਹਨਾਂ ਨੇ ਰੁਕਾਵਟ ਖੜੀ ਕੀਤੀ।
ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਐਚ ਵਨ ਬੀ ਵੀਜ਼ਾ ਹੈ ਕੀ, ਕਿਉਂਕਿ ਤੁਸੀਂ ਤੇ ਸਾਰਾ ਅਮਰੀਕਾ ਵਿੱਚ ਰਹੇ ਹੋ।
ਨਹੀਂ ਨਹੀਂ, ਇਹ ਦੇਖੋ ਐਚ ਵਨ ਵੀਜ਼ਾ ਜਿਹੜਾ ਆ ਜ਼ਿਆਦਾਤਰ ਮਤਲਬ ਉਹਨਾਂ ਲੋਕਾਂ ਨੂੰ ਮਿਲਦਾ ਜਿਹੜੇ ਸਟੱਡੀ ਕਰਕੇ ਜਾਂਦੇ ਆ। ਬੜਾ ਲੰਬਾ ਚੌੜਾ ਉਹਦਾ ਟੈਸਟ ਹੁੰਦਾ। ਜਿਹੜੇ ਐਜੂਕੇਸ਼ਨ ਲਈ ਵੀ ਜਾਂਦੇ ਆ ਜਾਂ ਜੋਬਾਂ ਲਈ ਜਾਂਦੇ ਆ, ਅਲਟੀਮੇਟਲੀ ਤਾਂ ਮੁੜ ਕੇ ਲੋਕਾਂ ਨੇ ਜੋਬਾਂ ਕਰਨੀਆਂ ਹੁੰਦੀਆਂ। ਸੋ ਇਸ ਵੀਜ਼ੇ ਦੇ ਰਾਹੀਂ ਪਹਿਲਾਂ ਬਹੁਤ ਲੋਕ ਜਾਂਦੇ ਸੀ, ਕਾਨੂੰਨੀ ਤੌਰ ਤੇ ਇਹ ਵੀਜ਼ਾ ਬੜਾ ਵਧੀਆ ਸੀਗਾ, ਪਰ ਹੁਣ ਉਹਨਾਂ ਨੇ ਇਹਦੀ ਫੀਸ ਵਧਾਤੀ ਆ ਕਿ ਲੋਕ ਆਉਣ ਨਾ, ਇੰਨੀ ਫੀਸ ਨਾ ਭਰ ਸਕਣ। ਸੋ ਮੈਂ ਮੈਂ ਨਹੀਂ ਸਮਝਦਾ ਕਿ ਸਹੀ ਕੰਮ ਕੀਤਾ ਟਰੰਪ ਨੇ, ਗਲਤ ਕੰਮ।